ਦੋਸਤੋ, ਦੁੱਖ ਤਕਲੀਫ ਤਾਂ ਹੁੰਦੇ ਹੀ ਰਹਿੰਦੇ ਨੇਗੇ, ਪਰ ਇੱਕ ਐਸਾ ਵੀ ਪਿੰਡ ਹੈ ਕਿ ਜਿੱਥੇ ਲੋਕ ਦੁੱਖ ਤਕਲੀਫਾਂ ਦਾ ਹੱਲ ਲੱਭਣ ਲਈ ਡੇਰਿਆਂ 'ਚ ਜਾਂਦੇ ਸੀਗੇ, ਕਿਉਂਕਿ ਉੱਥੇ ਇੱਕ ਬਾਬਾ ਆਇਆ ਹੋਇਆ ਸੀ ਜੋ ਕਿ ਦੁੱਖ ਤਕਲੀਫ ਦੂਰ ਕਰਦਾ ਸੀਗਾ। ਕਿਸੇ ਨੂੰ ਕੁਝ ਬਿਮਾਰੀ ਹੁੰਦੀ ਜਾਂ ਕਿਸੇ ਦਾ ਕੁਝ ਕਰਨਾ ਹੁੰਦਾ, ਉਹ ਸਭ ਹੱਲ ਕਰ ਦਿੰਦਾ। ਪਰ ਅੰਦਰੋਂ ਹੈਗਾ ਸੀ ਉਹ ਠਰਕੀ। ਉਸ ਕੀ ਹੁੰਦਾ ਜੀ ਕਿ ਇੱਕ ਦਿਨ ਇੱਕ ਬੁੱਢੀ ਮਾਈ ਆਉਂਦੀ ਹੁੰਦੀ ਹੈਗੀ, ਧਿਆਨ ਨਾਲ ਸੁਣਿਓ ਸਾਰੇ। ਇੱਕ ਬੁੱਢੀ ਮਾਈ ਡੇਰੇ 'ਚ ਜਾਂਦੀ ਹੈ ਤੇ ਜਿਹੜੇ ਉੱਥੇ ਬਾਬੇ ਦੇ ਸੇਵਾਦਾਰ ਨੇ ਉਹ ਕਹਿੰਦੇ ਨੇ ਇੱਕ ਮਾਤਾ ਆਈ ਹੈਗੀ, ਕਿਉਂਕਿ ਬਾਬਾ ਆਰਾਮ ਕਰ ਰਿਹਾ ਸੀ ਏਸੀ ਥੱਲੇ ਬਹਿ ਕੇ, ਗਰਮੀਆਂ ਦਾ ਦਿਨ ਸੀਗਾ। ਤਾਂ ਬਾਬਾ ਭੱਜ ਕੇ ਦਿਨੇ ਜਾਂਦਾ ਡੇਰੇ ਦੇ ਵਿੱਚ, ਉੱਥੇ ਬਹਿੰਦਾ ਗਾ, ਫਿਰ ਉੱਥੇ ਇੱਕ ਨਾਟਕ ਕਰਦਾ ਜਿਵੇਂ ਉਹ ਤਪੱਸਿਆ ਕਰ ਰਿਹਾ ਹੁੰਦਾ ਗਾ। ਤੇ ਜਿਹੜੀ ਬੁੱਢੀ ਮਾਈ ਆ ਉਹ ਪਹਿਲਾਂ ਆਪਦਾ ਮੱਥਾ ਵਗੈਰਾ ਟੇਕਦੀ ਹੈ, ਫਿਰ ਬਾਬਾ ਕਹਿੰਦਾ ਵੀ ਹਾਂ ਹੁਣ ਦੱਸ ਤੈਨੂੰ ਕੀ ਤਕਲੀਫ, ਦੁੱਖ ਤਕਲੀਫ ਹੈਗਾ। ਤਾਂ ਜਿਹੜੀ ਬੁੱਢੀ ਮਾਈ ਆ ਉਹ ਕਹਿੰਦੀ ਹੈ ਕੀ ਦੱਸਾਂ ਬਾਬਾ ਜੀ ਕਿ ਮੇਰੀ ਨੂੰਹ ਦੇ ਬੱਚਾ ਨਹੀਂ ਹੁੰਦਾ ਹੈਗਾ ਅਸਲ ਦੇ ਵਿੱਚ। ਤੇ ਜਿਹੜਾ ਬਾਬਾ ਗਾ ਉਹ ਕਹਿੰਦਾ ਵੀ ਬੱਚਾ ਕਿਵੇਂ, ਵੀ ਵਿਆਹ ਨੂੰ ਕਿੰਨਾ ਚਿਰ ਹੋ ਗਿਆ। ਤੇ ਜਿਹੜਾ ਬੁੱਢੀ ਮਾਈ ਆ ਉਹ ਕਹਿੰਦੀ 2-3 ਸਾਲ ਹੋਣ ਵਾਲੇ ਨੇ, ਪਰ ਹਜੇ ਤੱਕ ਬੱਚਾ ਜੰਮ ਹੀ ਨਹੀਂ ਹੋਇਆ ਹੈਗਾ। ਤਾਂ ਜਿਹੜਾ ਬਾਬਾ ਗਾ ਠਰਕੀ ਉਹ ਕਹਿੰਦਾ ਵੀ ਉਸਦੀ ਕੋਈ ਫੋਟੋ ਵਗੈਰਾ ਦਿਖਾ ਦੇ ਮੈਨੂੰ। ਤਾਂ ਜਿਹੜੀ ਬੁੱਢੀ ਮਾਈ ਆ ਉਹ ਫੋਟੋ ਦਿਖਾਉਂਦੀ ਹੈਗੀ, ਉਹਦੇ ਲਈ ਫੋਟੋ ਹੁੰਦੀ ਹੈਗੀ, ਉਹ ਝੋਲੇ 'ਚੋਂ ਫੋਟੋ ਕੱਢ ਕੇ ਬਾਬੇ ਨੂੰ ਦਿਖਾਉਂਦੀ ਹੈ। ਤਾਂ ਜਿਹੜਾ ਬਾਬਾ ਗਾ ਉਹ ਫੋਟੋ ਨੂੰ ਦੇਖ ਕੇ ਹਿੱਲ ਜਾਂਦਾ, ਉਹਦੇ ਦਿਮਾਗ ਦੇ ਵਿੱਚ ਹੋਰ ਹੀ ਗੱਲਾਂ ਚੱਲਣ ਲੱਗ ਜਾਂਦੀਆਂ ਨੇ ਵੀ ਇੰਨੀ ਖੂਬਸੂਰਤ ਜਨਾਨੀ, ਇਹਦੇ ਜਵਾਕ ਨਹੀਂ ਹੋ ਰਿਹਾ, ਵੀ ਕੀ ਐਵੇਂ ਫਲਾਣਾ ਢਿਮਕਾ ਜੋ ਵੀ, ਉਹਦਾ ਮਨ ਹੀ ਪਿਘਲ ਗਿਆ ਇੱਕ ਵਾਰੀ ਉਹ ਕੁੜੀ ਨੂੰ ਦੇਖ ਕੇ, ਕਿਉਂਕਿ ਉਹ ਸੁੰਦਰ ਬਹੁਤ ਸੀਗੀ। ਅਤੇ ਫਿਰ ਜਦੋਂ ਬੇਬੇ ਕਹਿੰਦੀ ਵੀ ਕੀ ਹੋ ਗਿਆ ਬਾਬਾ ਜੀ ਜਿਹੜਾ ਤੁਸੀਂ ਇਹਨੂੰ ਗੌਰ ਨਾਲ ਦੇਖਣ ਲੱਗ ਗਏ, ਤਾਂ ਜਿਹੜਾ ਬਾਬਾ ਗਾ ਉਹ ਕਹਿੰਦਾ ਵੀ ਮਾਈ ਪਤਾ ਕੀ ਗੱਲ ਹੈ ਕਿ ਇਹ ਕੁੜੀ ਦੇ ਨੈਣ ਤਾਲ ਠੀਕ ਨਹੀਂ ਲੱਗਦੇ ਹੈਗੇ ਮੈਨੂੰ, ਮੈਨੂੰ ਐਂ ਲੱਗਦਾ ਵੀ ਮੈਨੂੰ ਤੁਹਾਡੇ ਘਰ ਹੀ ਆਉਣਾ ਪਊਗਾ। ਉਹ ਫਿਰ ਆਪਦੇ ਚੇਲੇ ਨੂੰ ਕਹਿੰਦਾ ਵੀ ਇਹਨਾਂ ਤੋਂ ਪਤਾ ਵਗੈਰਾ ਲੈ ਲਾ, ਆਪਾਂ ਇੱਕ ਦਿਨ ਇਹਨਾਂ ਦੇ ਘਰੇ ਚੱਲ ਕੇ ਜਾਵਾਂਗੇ, ਹੱਲ ਕਰਕੇ ਆਵਾਂਗੇ। ਤਾਂ ਜਿਹੜੀ ਬੁੱਢੀ ਮਾਈ ਸੀ ਉਹ ਬੜੀ ਖੁਸ਼ ਹੁੰਦੀ ਹੈ ਵੀ ਬਾਬਾ ਸਾਡੇ ਘਰੇ ਆਊਗਾ, ਸਾਡੇ ਐਂ ਕਰਕੇ ਜਾਊ, ਫਲਾਣਾ ਕਰਕੇ ਜਾਊਗਾ। ਉਹ ਖੁਸ਼ੀ ਖੁਸ਼ੀ ਘਰੇ ਆ ਜਾਂਦੀ ਹੈ। ਅਤੇ ਜਿਹੜਾ ਉਹਦਾ ਚੇਲਾ ਗਾ, ਮਤਲਬ ਡੇਰੇ ਵਿੱਚ ਹੋਰ ਹੋਤੀ ਬੰਦੇ, ਉਹ ਖੁਸ਼ ਹੁੰਦੇ ਨੇ, ਬਾਬੇ ਨੂੰ ਕਹਿੰਦੇ ਸਮਝ ਲਓ ਕਹਿਣਾ ਕੀ ਚਾਹ ਰਿਹਾ ਹੈਗਾ। ਉਸ ਤੋਂ ਬਾਅਦ ਕੀ ਹੁੰਦਾ ਜੀ, ਕੁਝ ਦਿਨਾਂ ਬਾਅਦ ਘਰੇ ਸਾਫ਼ ਸਫਾਈ ਚੱਲ ਰਹੀ ਹੁੰਦੀ ਹੈਗੀ, ਪਾਣੀ ਪੂਣੀ ਲਿਆ ਰੱਖਿਆ ਹੁੰਦਾ, ਅਤੇ ਉੱਧਰੋਂ ਬਾਬਾ ਆਉਂਦਾ ਹੁੰਦਾ ਗਾ, ਉਹਦੇ ਨਾਲ ਦੋ ਸਾਧ ਹੁੰਦੇ ਨੇ, ਉਹ ਉਹਦੇ ਚੇਲੇ ਹੁੰਦੇ ਨੇਗੇ।
ਅਤੇ ਜਦੋਂ ਅੰਦਰ ਆਉਣਾ ਹੁੰਦਾ ਹੈਗਾ ਤਾਂ ਉਹਦੀ ਪੈਰਾਂ ਨਾਲ ਪੈਰ ਧਵਾਈ ਕਰਦੇ ਨੇ, ਫਿਰ ਉਹਨੂੰ ਅੰਦਰ ਲੈ ਕੇ ਜਾਂਦੇ ਨੇਗੇ ਅਤੇ ਉੱਥੇ ਹੀ ਸੱਸ ਹੁੰਦੀ ਹੈ ਕੁੜੀ ਦੀ, ਉੱਥੇ ਹੀ ਕੁੜੀ ਹੁੰਦੀ ਹੈਗੀ। ਪਰ ਜਿਹੜਾ ਕੁੜੀ ਉਹਦਾ ਘਰ ਵਾਲਾ ਗਾ ਉਹ ਬਾਹਰ ਗਿਆ ਹੋਇਆ ਸੀਗਾ, ਉਹ ਸ਼ਹਿਰ ਦੇ ਵਿੱਚ ਨੌਕਰੀ ਕਰਦਾ ਸੀਗਾ ਸਿਕਿਉਰਿਟੀ ਗਾਰਡ ਦੀ। ਕੀ ਹੋਇਆ ਜੀ, ਬਾਬਾ ਆਪਦਾ ਕੰਮ ਕਰਨ ਆਇਆ ਸੀਗਾ। ਉਹ ਜਦੋਂ ਮਾਈ ਕਹਿੰਦੀ ਵੀ ਹਾਂ ਬਾਬਾ ਹੁਣ ਦੱਸੋ ਤੁਸੀਂ, ਕਹਿੰਦੇ ਸਾਡੇ ਘਰੇ ਆਉਂਗੇ ਵੀ ਕੀ ਗੱਲ ਆ? ਉਹ ਕਹਿੰਦਾ ਵੀ ਮੈਂ ਤੇਰੀ ਨੂੰਹ ਨਾਲ ਇੱਕ ਗੱਲ ਕਰਨੀ ਆ ਕਮਰੇ ਦੇ ਵਿੱਚ, ਵੀ ਇੱਥੇ ਤਾਂ ਇਹ ਵੀ ਇਹਦੇ ਉਹ ਆ ਸ਼ਕਤੀਆਂ ਇਹਦੇ ਅੰਦਰ ਨੇਗੀਆਂ, ਉਹ ਅੰਦਰ ਜਾ ਕੇ ਵੀ ਕੋਈ ਬਾਹਰ ਨਾ ਆ ਜੇ, ਮੈਨੂੰ ਫਿਰ ਅੰਦਰ ਹੀ ਉਹ ਕਰਨਾ ਪਊ, ਵੀ ਜੋ ਨਿਕਲ ਕੇ ਜਾਊਗੀ ਉੱਥੋਂ ਤਾਂ ਫਿਰ ਇਹ ਐਂ ਨਹੀਂ ਪਤਾ ਕਿਸੇ ਦੇ ਵੀ ਉਹ 'ਚ ਵੜ ਸਕਦੀ ਹੈਗੀ, ਮੈਨੂੰ ਕਮਰਾ ਚਾਹੀਦਾ ਖਾਲੀ ਜਿੱਥੇ ਮੈਂ ਇਹਦੇ ਨਾਲ ਉਹ ਕਰ ਸਕਦਾ। ਤਾਂ ਫਿਰ ਉਹ ਕੀ ਕਰਦੀ ਹੈਗੀ, ਉਹ ਆਪਦੀ ਨੂੰਹ ਨੂੰ ਦੱਸਦੀ ਹੈ ਵੀ ਤੂੰ ਕਮਰੇ ਦੇ ਵਿੱਚ ਜਾ, ਪਿੱਛੇ ਤੇਰੇ ਬਾਬਾ ਆਊਗਾ, ਫਿਰ ਉਹ ਤੇਰੇ 'ਤੇ ਕੋਈ ਤੰਤਰ ਮੰਤਰ ਕਰੂਗਾ, ਜਿਹਦੇ ਕਰਕੇ ਜਿਹੜੀ ਤੇਰੀ ਆਤਮਾ ਉਹ ਸਾਰੀ ਬਾਹਰ ਵਗ ਜੂਗੀ, ਨਾਲੇ ਵੀ ਬੱਚਾ ਉਹੀ ਨਹੀਂ ਕਰਕੇ ਉਹ ਕਰਨ ਲੱਗ ਰਹੀ। ਤਾਂ ਜਿਹੜਾ ਬਾਬਾ ਉਹ ਅੰਦਰ ਵਗ ਜਾਂਦਾ, ਨੂੰਹ ਵੀ ਅੰਦਰ ਵਗ ਜਾਂਦੀ ਹੈ। ਬਾਬਾ ਉਹ ਗੇਟ ਲਾ ਲੈਂਦਾ ਅੰਦਰੋਂ। ਨੂੰਹ ਹੈਰਾਨ ਹੋ ਜਾਂਦੀ, ਬਾਬਾ ਇਹ ਕੀ ਕਰ ਰਿਹਾ ਹੈਗਾ ਵੀ ਤੂੰ ਤਾਂ ਮੇਰੇ ਉਹ ਕਰਨ ਆਇਆ ਸੀਗਾ। ਉਹ ਕਹਿੰਦਾ ਦੇਖ ਆਪਾਂ ਸਾਰਿਆਂ ਨੂੰ ਪਤਾ ਵੀ ਤੂੰ ਵੀ ਪੜ੍ਹੀ ਲਿਖੀ ਹੈਗੀ, ਵੀ ਇਹ ਤਾਂ ਅੰਧ ਵਿਸ਼ਵਾਸ ਹੈ। ਬਾਬਾ ਸਿੱਧਾ ਖੁੱਲ੍ਹਮ ਖੁੱਲ੍ਹਾ ਹੋ ਜਾਂਦਾ, ਮਤਲਬ ਕਹਿਣ ਦਾ ਭਾਵ ਉਹ ਸਿੱਧੀ ਕਹਿੰਦਾ ਵੀ ਦੇਖ ਤੈਂ ਇੱਥੇ ਕੀ ਕਰਨਾ ਗਾ, ਜੇ ਮੈਂ ਨਹੀਂ ਇਲਾਜ ਕਰੂੰਗਾ ਇਹ ਜਿਹੜੀ ਉਹ ਆ ਤੇਰੀ ਮਾਂ ਜਿਹੜੀ ਬੁੱਢੀ, ਵੀ ਇਹ ਕਿਸੇ ਹੋਰ ਲਵੇ ਜਾਊਗੀ, ਤੂੰ ਮੇਰੇ ਨਾਲ ਚੱਲ ਡੇਰੇ 'ਚ, ਤੈਨੂੰ ਰਾਣੀ ਬਣਾ ਕੇ ਰੱਖੂੰਗਾ। ਅਤੇ ਫਿਰ ਕੁੜੀ ਰੌਲਾ ਪਾਉਂਦੀ ਆ ਜਦੋਂ ਗੇਟ ਖੋਲ੍ਹ ਕੇ ਭੱਜ।